ਸਿੱਧਾ ਕਰਿਓ।
ਬੰਟੀ, ਹੱਥ ਪਾਣਾ ਪਿੱਛੇ ਕਰ। ਲਓ ਜੀ, ਕਰ ਲੈ, ਕਰਨਾ।
ਕਿਉਂ ਇਹਦੇ ਨਾਲ?
ਨਹੀਂ ਸਰ, ਹੋ ਗਿਆ।
ਸਬੰਧ ਵਿੱਚ ਗੱਲ ਤੇ ਕੀਤੀ, ਸਾਰਾ ਦੇਸ਼ ਚਾਹੁੰਦਾ ਆ ਕਿ ਜਿਹੜਾ ਪੰਜਾਬ ਆ, ਉਹ ਇੱਕ ਰੇਲ ਦੇ ਇੰਜਣ। ਮੁਰਦਾਬਾਦ, ਮੁਰਦਾਬਾਦ।
ਆ ਜਾਓ, ਆ ਜਾਓ ਯਾਰ।
ਮੁਰਦਾਬਾਦ।
ਅੱਜ ਵੇਖੋ ਜੀ, ਟਰੰਪ ਤੇ ਮੋਦੀ ਦੇ ਖਿਲਾਫ ਸਾਡੀ 2 ਦਿਨ ਪਹਿਲਾਂ ਮੀਟਿੰਗ ਹੋਈ ਐਸਕੇਐਮ ਦੀ। ਉਹਦੇ ਵਿੱਚ ਉਹਨਾਂ ਪੂਰਾ ਵਿਚਾਰ ਕੀਤਾ ਵੀ ਜੋ ਇਹ ਦੁਨੀਆ ਨੂੰ ਵਿਖਾ ਰਿਹਾ ਵੀ ਸਾਰੇ ਦੇਸ਼ ਹੀ ਉਹਦੇ ਥੱਲੇ, ਪੂਰੀ ਆਪਣੀ ਲੰਬੜਦਾਰੀ ਸਾਬਤ ਕਰ ਰਿਹਾ ਟਰੰਪ। ਹੁਣ ਉਹਨੇ ਕੱਲ੍ਹ ਪਰਸੋਂ ਦੀ ਗੱਲ ਆ, ਉਹਨੇ ਟੈਰਿਫ ਜਿਹੜਾ ਸਾਰੇ ਦੇਸ਼ਾਂ ਤੇ ਲਾਤਾ। ਉਹਨੇ ਕਿਹਾ ਵੀ ਕੋਈ ਮੇਰਾ ਦੋਸਤ ਨਹੀਂ, ਕੋਈ ਦੁਸ਼ਮਣ ਨਹੀਂ, ਸਾਰਿਆਂ ਤੇ ਉਹਨੇ ਬਰਾਬਰ ਲਾਤਾ। ਜਿੰਨਾ ਕੋਈ ਟੈਰਿਫ ਅਸੀਂ ਲਾਉਂਦੇ ਹਾਂ, ਜਿਸ ਤਰ੍ਹਾਂ ਇੰਡੀਆ ਵਾਲੇ 52% ਲਾਉਂਦੇ ਸੀ, ਜਿਹੜੀ ਉੱਥੋਂ ਕੋਈ ਚੀਜ਼ ਆਉਂਦੀ ਸੀ, ਉਹਨੇ 26% ਲਾ ਕੇ ਨਾਲ ਕਿਹਾ ਵੀ ਤੁਸੀਂ ਖਤਮ ਕਰ ਦਿਓ ਇੰਡੀਆ ਵਾਲੇ, ਜੇ ਤੁਸੀਂ 52 ਖਤਮ ਨਾ ਕੀਤਾ ਤੇ ਮੈਂ ਇਹ ਤੋਂ ਵੱਧ ਲਾਊਂਗਾ ਤੁਹਾਨੂੰ। ਜਿਹੜਾ ਕਿ ਦੇਖੋ, ਇਹ ਕੋਈ ਸਿਸਟਮ ਹੁੰਦਾ ਵਾ, ਕਿੰਨਾ ਵਿਕਸਿਤ ਦੇਸ਼ ਵਾ ਤੇ ਉਹ ਕਿੰਨਾ ਟੈਰਿਫ ਲਾ ਸਕਦਾ ਚੀਜ਼ਾਂ ਤੇ। ਇਹ ਥੋੜ੍ਹਾ ਕਿ ਕਿਸੇ ਦੀ ਮਰਜ਼ੀ ਆ ਵੀ ਜਿਹੜਾ ਦੇਸ਼ ਮਰਜ਼ੀ ਜਿੰਨੀ ਮਰਜ਼ੀ ਲਾ ਲੇ। ਜੇ ਇੱਦਾਂ ਹੀ ਤਾਂ ਫਿਰ ਪਹਿਲਾਂ ਦਾ ਕਿਉਂ ਨਾ ਲਾਤਾ? ਹੁਣ ਉਹ ਟੈਰਿਫ ਲੱਗਣ ਨਾਲ, ਨਾਲ ਉਹਨੇ ਵੇਖੋ, ਨਾਲ ਕੈਨੇਡਾ ਨੂੰ ਉਹਨੇ ਕਿਹਾ ਵੀ ਤੂੰ ਮੇਰਾ 51ਵਾਂ ਸੂਬਾ ਬਣ ਜਾ। ਮਤਲਬ ਕਿ ਉਹ ਦੱਸਣ ਡਿਆ ਵੀ ਸਾਰੇ ਥੱਲੇ ਆ, ਹੁਣ ਮੈਂ ਹੀ ਉੱਪਰ ਆ। ਜਿੰਨੀਆਂ ਸੰਸਥਾਵਾਂ ਵਾ ਜਿਹੜੀਆਂ, ਇਹਨੇ ਆਪੇ ਹੀ ਵਰਲਡ ਆਰਗੇਨਾਈਜੇਸ਼ਨਾਂ ਖਤਮ ਕਰਤੀਆਂ, ਕਿਉਂਕਿ ਕਿਸੇ ਦੀ ਵੀ ਉਹਨੇ ਇਹ ਰੈਕਮੈਂਡੇਸ਼ਨ 'ਚ ਨਹੀਂ ਆਉਂਦਾ ਕਿ ਤੁਸੀਂ ਇੱਦਾਂ ਟੈਰਿਫ ਲਾ ਦਿਓ ਆਪਣੀ ਮਰਜ਼ੀ ਨਾਲ। ਸਾਰੇ ਹੀ ਦੇਸ਼ਾਂ ਤੇ, ਪੂਰੀ ਦੁਨੀਆ ਤੇ ਉਹਨੇ ਲਾਤਾ। ਤੇ ਉਹ ਜੇ ਉਹਨੇ ਖਤਮ ਕਰਤਾ ਤੇ ਵੇਖੋ, ਸਾਡਾ ਮੋਦੀ ਸਾਹਿਬ ਨਾਲ ਇਹ ਗੁੱਸਾ ਵੀ ਜੇ ਉਹਨੇ ਖਤਮ ਕਰਤਾ, ਅਸੀਂ ਕਿੰਨੇ ਚਿਰ ਦਾ ਕਹਿੰਦੇ WTO ਤੋਂ ਬਾਹਰ ਆ ਜਾ, ਜੇ ਅਗਲਾ ਨਹੀਂ WTO ਨੂੰ ਮੰਨਦਾ, ਤੁਸੀਂ ਕਿਉਂ ਮੰਨਦੇ ਜੇ? ਤੁਸੀਂ ਸਾਨੂੰ MSP ਦਿਓ, ਸਾਡਾ ਕਰਜ਼ਾ ਮਾਫ ਕਰੋ, ਸਵਾਮੀਨਾਥਨ ਦੀ ਰਿਪੋਰਟ ਦਿਓ। ਜਦੋਂ ਹੁਣ ਤੇ ਖਤਮ ਹੀ ਹੋ ਗਿਆ WTO, ਤੇ ਤੁਸੀਂ ਸਾਨੂੰ ਸਾਰਾ ਕੁਝ ਦਿਓ, ਤੁਸੀਂ ਵੀ ਆਪਣੇ ਦੇਸ਼ ਦਾ ਸੋਚੋ। ਉਹ ਸੋਚਣ ਦੀ ਥਾਂ ਤੇ ਅਮਰੀਕਾ ਦੇ ਬੰਦੇ ਆ ਕੇ ਇੱਥੇ ਬੈਠੇ ਨੇ, ਇਹਨਾਂ ਨੂੰ ਕਹਿ ਰਹੇ ਨੇ ਵੀ ਤੁਸੀਂ ਜਿਹੜਾ ਟੈਕਸ ਲਾਉਂਦੇ ਜੇ, ਤੁਸੀਂ ਖਤਮ ਕਰ ਦਿਓ। ਜੇ ਉਹ ਖਤਮ ਹੋ ਜਾਂਦਾ ਹੈ, ਖਾਸ ਕਰਕੇ ਉਹ ਜਿਹੜੀਆਂ ਖੇਤੀ ਦੀਆਂ ਜਿਹੜੀਆਂ ਚੀਜ਼ਾਂ ਵਾ, ਜੋ ਵੀ ਖੇਤੀ ਆਪਣਾ ਪੈਦਾ ਕਰਦਾ ਕਿਸਾਨ, ਉਹਦੇ ਤੇ ਉਹ ਖਤਮ ਕਰਾਉਣਾ ਚਾਹੁੰਦੇ ਕਿ ਅਮਰੀਕਾ ਚਾਹੁੰਦਾ ਕਿ ਆਪਣਾ ਸਾਰਾ ਸਮਾਨ ਜੋ ਖੇਤੀ ਪੈਦਾ ਹੁੰਦਾ ਵਾ ਖੇਤੀਬਾੜੀ ਕਰਕੇ, ਜੋ ਕਿਸਾਨਾਂ ਦੀ ਪੈਦਾਵਾਰ ਆ, ਮੈਂ ਉੱਥੇ ਵਾਲਿਆਂ ਦੀ ਵੇਚਾਂ। ਜੇ ਉਹ ਇੱਥੇ ਆ ਗਏ, ਉਹਨਾਂ ਨੂੰ ਤੇ ਕਈ ਸਬਸਿਡੀਆਂ ਮਿਲਦੀਆਂ, ਕਈ ਕੁਛ ਮਿਲਦਾ, ਉਹ ਸਸਤਾ ਪੈਣਾ, ਸਾਡਾ ਕਿਸਾਨਾਂ ਦਾ ਕੌਣ ਖਰੀਦੂਗਾ? ਫਿਰ ਸਾਡੀ ਜੇ ਕਿਸਾਨੀ ਖਤਮ ਹੋ ਗਈ ਤੇ ਫਿਰ ਸਮਝ ਲਓ ਦੁਕਾਨਦਾਰ ਵੀ ਖਤਮ। ਮੰਨ ਲਓ ਜੇ ਉੱਥੋਂ ਸਿੱਧਾ ਆਟਾ ਆਉਂਦਾ ਜਾਂ ਕੁਛ ਦਾਲਾਂ ਆਉਂਦੀਆਂ, ਤੇ ਇੱਥੇ ਦੁਕਾਨਦਾਰਾਂ ਨੂੰ ਕੀ ਫਿਰ, ਇਹ ਚੱਕੀ ਵਾਲੇ ਕੀ ਪੀਸਣਗੇ ਜੀ? ਜੇ ਕਿਸਾਨ ਹੀ ਨੇ ਕਣਕ ਬੀਜਣ ਜੋਗੇ ਰਹਿਣ ਦਿੱਤੇ ਇਹਨਾਂ, ਚੱਕੀ ਵਾਲੇ ਕੀ ਪੀਸ ਕੇ ਵੇਚਣਗੇ? ਮੰਡੀਆਂ 'ਚ ਕੀ ਜਾਊਗਾ? ਮੰਡੀਆਂ ਵਾਲੀ ਲੇਬਰ ਜਿਹੜੀ ਆ, ਉਹ ਕਿੱਥੇ ਕੰਮ ਕਰੂਗੀ? ਟੋਟਲੀ ਇਹਦੇ ਨਾਲ ਬਹੁਤ ਹੀ ਬੁਰਾ ਹਾਲਾਤ ਹੋਊਗਾ, ਖਾਸ ਕਰਕੇ ਹਿੰਦੁਸਤਾਨ 'ਚ। ਜੇ ਮੋਦੀ ਸਾਹਿਬ ਉਹਨਾਂ ਦੀ ਮੰਨ ਲੈਂਦੇ ਨੇ, ਜੇ ਉਹ ਟੈਰਿਫ ਖਤਮ ਕਰ ਦਿੰਦੇ ਨੇ, ਫਿਰ ਤੇ ਬਹੁਤ ਹੀ ਮਾੜਾ ਮਾਹੌਲ ਹੋਊਗਾ, ਲੁੱਟ ਖੋਹ ਪੈਦਾ ਹੋਊਗੀ, ਅਰਾਜਕਤਾ ਫੈਲੂਗੀ, ਕਿਸੇ ਨੂੰ ਕੋਈ ਕੰਮ ਨਹੀਂ ਮਿਲਣਾ, ਕਿਉਂਕਿ ਕੰਮ ਤੇ ਪਹਿਲੇ ਵੀ ਜਾਂਦੇ ਰਹਿਣੇ ਆ। ਸੋ ਇਹ ਮਾਹੌਲ ਜਿਹੜਾ ਵਾ, ਇਹ ਟਰੰਪ ਉਹ ਮਾਹੌਲ ਬਣਾ ਰਿਹਾ ਵੀ ਇਹ ਲੋਕ, ਇਹ ਜਿਹੜਾ ਵਰਲਡ ਵਾਰ ਵੱਲ ਜਾ ਰਿਹਾ ਹੈ ਜਿਹੜਾ, ਔਰ ਅਸੀਂ ਇਸ ਨੂੰ ਉਸ ਪਾਸੇ ਨਹੀਂ ਜਾਣ ਦੇਣਾ, ਅਸੀਂ ਵਰਲਡ ਵਾਰ ਵਾਲੇ ਪਾਸੇ ਨਹੀਂ ਜਾਣ ਦੇਣਾ। ਅਸੀਂ ਰੋਕਾਂਗੇ ਇਸ ਕੰਮ ਨੂੰ, ਤਕੜੇ ਹੋ ਕੇ ਰੋਕਾਂਗੇ। ਅੱਜ ਇੱਥੋਂ ਆਵਾਜ਼ ਉੱਠੀ ਆ, ਪੂਰੇ ਦੇਸ਼ 'ਚ ਉੱਠੇਗੀ, ਪੂਰੇ ਦੁਨੀਆ ਦੇ ਕਿਸਾਨ।
ਵੇਖੋ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੀਆਂ ਵੀ ਤਹਿਸੀਲਾਂ ਹੈਗੀਆਂ, ਜ਼ਿਲ੍ਹਾ ਹੈੱਡਕੁਆਟਰ, ਤਹਿਸੀਲ ਹੈੱਡਕੁਆਟਰਾਂ ਦੇ ਉੱਤੇ ਮੋਦੀ ਦੇ ਤੇ ਟਰੰਪ ਦੇ ਪੁਤਲੇ ਫੂਕੇ ਜਾ ਰਹੇ ਆ। ਜੋ ਉਹਦੀ ਟੀਮ ਆਈ, 5 ਦਿਨ ਉਹਨੇ ਇੱਥੇ ਰਹਿ ਕੇ, ਪੰਜ ਮੈਂਬਰੀ ਟੀਮ ਨੇ, ਤੇ ਜੋ ਦਬਾਅ ਪਾਇਆ, ਮੋਦੀ ਦਾ ਦਬਾਅ, ਉਹ ਟੀਮ ਨੇ ਜੋ ਦਬਾਅ ਪਾਇਆ, ਜੋ ਸਮਝੌਤੇ ਕੀਤੇ, ਸਾਡੇ ਦੇਸ਼ ਦੀ ਜਿਹੜੀ ਸਰਕਾਰ ਆ, ਖਾਸ ਤੌਰ ਤੇ ਮੋਦੀ, ਉਹ ਝੁਕ ਚੁੱਕਾ ਆ ਤੇ ਜਿਹੜੇ ਉਹ ਸਮਝੌਤੇ ਕਰਦੇ ਆ, ਉਹਨਾਂ ਤੇ ਉਹ ਸਾਈਨ ਕਰੀ ਜਾਂਦਾ ਆ। ਇਸ ਕਰਕੇ ਸਾਡੇ ਦੇਸ਼ ਦੀ ਜਿਹੜੀ ਖੇਤੀ ਆ, ਉਹ ਵੀ ਤਬਾਹੀ ਵੱਲ ਜਾ ਰਹੀ ਆ ਤੇ ਜੇ ਖੇਤੀ ਤਬਾਹੀ ਵੱਲ ਜਾਂਦੀ ਆ ਤੇ ਸਾਡੇ ਮਜ਼ਦੂਰ, ਮੁਲਾਜ਼ਮ, ਦੁਕਾਨਦਾਰ ਸਾਰੇ ਖਤਮ ਹੋ ਜਾਣਗੇ ਤੇ ਦੇਸ਼ ਜਿਹੜਾ ਇਹ ਗੁਲਾਮੀ ਵਾਲੇ ਪਾਸੇ ਜਾਏਗਾ, ਕਿਉਂਕਿ ਅੱਗੇ ਵੀ ਜਦੋਂ ਦੇਸ਼ ਗੁਲਾਮ ਸੀ, ਉਦੋਂ ਉਹੀ ਸ਼ਰਤਾਂ ਸੀ ਜਿਹੜੀਆਂ ਅੱਜ ਟਰੰਪ ਲਾ ਰਿਹਾ ਆ, ਤੇ ਉਹਨਾਂ ਨੂੰ ਲੁੱਟਣ ਹਟਾਉਣ ਵਾਸਤੇ ਸਾਡੇ ਦੇਸ਼ ਨੂੰ, ਪੰਜਾਬ ਨੂੰ ਕਿੰਨੀਆਂ ਕੁਰਬਾਨੀਆਂ ਦੇਣੀਆਂ ਪਈਆਂ। ਅੱਜ ਫੇਰ ਉਹ ਸਮਾਂ ਆ ਗਿਆ ਆ ਕਿ ਉਹ ਜਿਹੜੀ ਨੀਤੀ ਆ ਟਰੰਪ ਦੀ, ਉਹ ਵਰਲਡ ਵਾਰ ਵਾਲੇ ਪਾਸੇ ਨੂੰ ਜਾ ਰਹੀ ਆ। ਤੇ ਜਦੋਂ ਸਾਰੇ ਦੇਸ਼ਾਂ ਤੋਂ ਵੇਰ ਕੇ ਤੇ ਉਹ ਇੱਕ ਹੈਂਕੜਬਾਜ਼ ਬਣ ਗਿਆ। ਤੇ ਇਸ ਕਰਕੇ ਅੱਜ ਜਿਹੜਾ ਸੰਘਰਸ਼ ਆ ਪੰਜਾਬ ਤੋਂ ਸ਼ੁਰੂ ਕੀਤਾ, ਇਹ ਸੰਘਰਸ਼ ਜਿਹੜਾ ਪੂਰੇ ਦੇਸ਼ ਵਿੱਚ ਜਾਏਗਾ, ਪੂਰੇ ਵਰਲਡ ਵਿੱਚ ਜਾਏਗਾ। ਤੇ ਕਿਉਂਕਿ ਅੱਗੇ ਵੀ ਕਿਸਾਨੀ ਲਹਿਰ ਜਿਹੜੀ ਆ, ਜਿਹੜਾ ਮੋਰਚਾ ਪਿੱਛੇ ਲੱਗਾ, ਉਹ ਪੂਰੇ ਦੇਸ਼ ਵਿੱਚ, ਵਰਲਡ ਵਿੱਚ ਘੁੰਮਿਆ। ਇਹ ਤੇ ਉਹਦੇ ਤੋਂ ਸਿੱਖ ਕੇ, ਪੰਜਾਬ ਤੋਂ ਸਿੱਖ ਕੇ ਲੋਕਾਂ ਨੇ ਦੂਜਿਆਂ ਦੇਸ਼ਾਂ ਵਿੱਚ ਟਰੈਕਟਰ ਮਾਰਚ ਕੀਤੇ ਤੇ ਦੇਸ਼ ਦੀਆਂ ਸਰਕਾਰਾਂ ਨੂੰ ਜਿਹੜਾ ਨੁਆਇਆ। ਅੱਜ ਇਹ ਪੂਰਾ ਵਰਲਡ ਜਿਹੜਾ ਇਹ ਚੀਜ਼ ਵੇਖੇਗਾ, ਪੰਜਾਬ ਤੋਂ ਚੱਲਿਆ ਹੋਏ ਇਹ ਜਿਹੜੀ ਚਿੰਗਾੜੀ ਆ, ਇਹ ਮੋਦੀ ਨੂੰ ਤੇ ਟਰੰਪ ਨੂੰ ਸਾੜ ਕੇ ਸੁਆਹ ਕਰ ਦੇਗੀ। ਅੱਜ ਅਸੀਂ ਇੱਥੇ ਆਹ ਚੌਂਕ ਦੇ ਵਿੱਚ ਇਹ ਜਿਹੜਾ ਪੁਤਲਾ ਆ, ਆਹ ਚੌਂਕ ਦੇ ਵਿੱਚ ਫੂਕਾਂਗੇ, ਕਿਉਂਕਿ ਅਸੀਂ ਲੋਕਾਂ ਨੂੰ ਪਰੇਸ਼ਾਨ ਕਰਨਾ ਨਹੀਂ ਚਾਹੁੰਦੇ। ਅਸੀਂ ਆਪਣੀ ਆਵਾਜ਼ ਜਿਹੜੀ ਆ ਟਰੰਪ ਤੱਕ ਤੇ ਮੋਦੀ ਤੱਕ ਪਹੁੰਚਾਉਣਾ ਚਾਹੁੰਦੇ ਹਾਂ।